ਖੇਤੀ ਜਾਂ ਇਸ ਜਿਹੜੇ ਖੇਤਰ ਦੀ ਗੱਲ, ਤੇ ਹੁਣ ਆਪਾਂ ਗੱਲ ਕਰਦੇ ਹਾਂ ਬਾਈ ਜੀ ਦੇ ਖੁਦ ਦੇ ਕੰਮ ਦੀ ਕਿ ਤੁਸੀਂ ਇਹ ਜਿਹੜਾ ਚਲਾ ਰਹੇ ਹੋ ਰਿਜ਼ੋਰਟ, ਕਦੋਂ ਤੋਂ ਚਲਾ ਰਹੇ ਹੋ?
ये 2013 से।
2013 ਤੋਂ ਚਲਾ ਰਹੇ ਹੋ ਤੇ ਤੁਸੀਂ ਪੜ੍ਹੇ ਹੋ? ਪੜ੍ਹੇ ਹੋ?
हाँ,
ਕਿਤਨੀ?
मैंने graduation plus veterinary doctor
Veterinary doctor ਦਾ ਡਿਪਲੋਮਾ।
diploma।
Diploma ਕੀਤਾ ਹੈ veterinary doctor ਦਾ ਤੇ ਕੰਮ ਕੀ ਕਰ ਰਹੇ ਨੇ? ਰਿਜ਼ੋਰਟ ਨੇ। ਬਹੁਤੇ ਸਾਰੇ ਲੋਕ ਕਹਿੰਦੇ ਨੇ ਕਿ ਯਾਰ ਰੁਜ਼ਗਾਰ ਹੈ ਨਹੀਂਗਾ, ਪਰ ਗੱਲ ਇਹ ਹੈ ਰੁਜ਼ਗਾਰ ਦਿਮਾਗ ਨਾਲ ਤੁਹਾਨੂੰ ਪੈਦਾ ਕਰਨੇ ਪੈਣਗੇ ਇੱਥੇ। ਇਹਨਾਂ ਨੇ ਗ੍ਰੈਜੂਏਸ਼ਨ veterinary diploma ਕੀਤਾ Rajsthan ਦੇ ਵਿੱਚ ਤੇ ਕੰਮ ਇਹ ਕਰ ਰਹੇ ਨੇ ਇਸ ਟਾਈਮ ਇਹਨਾਂ ਦਾ ਰਿਜ਼ੋਰਟ ਹੈ। ਤੁਹਾਡੇ ਕੋਲੇ ਕਿੰਨੇ ਮੁਲਾਜ਼ਮ ਕੰਮ ਕਰਦੇ ਆ ਬਾਈ ਜੀ ਇੱਥੇ?
इधर 5 आदमी हैं फिलहाल, कोरोना की वजह से थोड़ा धंधा मंदा हो गया कोरोना की वजह से, इसलिए स्टाफ में कमी है थोड़ी।
ਉਸ ਤੋਂ ਹਾਂ, ਠੀਕ ਹੈ। ਮਤਲਬ ਕਰੋਨਾ ਦੇ ਕਾਰਨ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਪਤਾ ਉਹ ਵੱਡੇ ਵੱਡੇ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਦੇਸ਼ ਦੇ ਵਿੱਚ ਕਿ ਉਹ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਤੋਂ ਕੱਢ ਦਿੱਤਾ ਗਿਆ ਜਾਂ ਪਰ ਇਹਨਾਂ ਨੇ ਜਿਹੜਾ, ਤੁਹਾਡੀ ਉਮਰ ਕਿੰਨੀ ਹੋ ਗਈ ਜੀ?
25 वर्ष।
25 ਸਾਲ ਦੀ ਉਮਰ ਤੱਕ ਇਹਨਾਂ ਨੇ ਡਿਪਲੋਮਾ ਕਰਨ ਤੋਂ ਬਾਅਦ ਫਿਰ ਇਸ ਪਾਸੇ ਕੀਤਾ ਤਾਂ ਤੁਸੀਂ veterinary doctor ਦਾ ਡਿਪਲੋਮਾ ਦਾ, ਪਰ ਇਸ ਪਾਸੇ ਕਿਵੇਂ ਤੁਹਾਡਾ ਮਾਈਂਡ ਆਇਆ, ਦਿਮਾਗ ਆਇਆ ਵੀ ਯਾਰ ਇਹ ਕੰਮ ਕਰ ਲਈਏ?
ये तो पुश्तैनी काम हो गया, ये तो अपना खेत है, वहां पे किया हुआ है।
ਇਹ ਆਪਕਾ ਖੇਤ ਹੈ ਪਿੱਛੇ
हाँ, और सार संभाल के लिए होटल पे बंदे रखते ही हैं।
ਜੀ?
मैं स्वयं वेटरनरी तैयारी कर रहा हूँ कंपटीशन एग्जाम फाइट करने के लिए।
ਠੀਕ ਹੈ। ਤਾਂ ਇਹ ਅਸਲ ਦੇ ਵਿੱਚ
ये तो पार्ट टाइम में घर पे बैठे होते हैं, घूमने आ जाते हैं इधर।
ਪਾਰਟ ਟਾਈਮ ਕੰਮ ਕਰ ਰਹੇ ਨੇ। ਅਸੀਂ ਇਹਦੀ ਮਾਫੀ ਚਾਹੁੰਦੇ ਹਾਂ ਕਿ ਅਸੀਂ ਥੋੜ੍ਹਾ ਜਿਹਾ ਸ਼ਾਇਦ ਆਪਦੇ ਵਹਾਅ ਤੋਂ ਬਾਹਰ ਚਲੇ ਗਏ ਸੀ। ਉਹ ਸਿਰਫ ਪਾਰਟ ਟਾਈਮ ਕੰਮ ਕਰ ਰਹੇ ਆ। veterinary doctor ਦਾ ਜਿਹੜਾ ਇਹਨਾਂ ਨੇ ਡਿਪਲੋਮਾ ਕੀਤਾ ਹੋਇਆ ਤੇ ਉਹਦੀ ਵੀ ਤਿਆਰੀ ਕਰ ਰਹੇ ਆ। ਇੱਥੇ ਕਿੰਨੀਆਂ ਕੁ ਪੋਸਟਾਂ ਹੁੰਦੀਆਂ Rajsthan ਦੇ ਵਿੱਚ ਵੈਟਰਨਰੀ ਦੀਆਂ?
क्या चीज़ है?
ਵੈਟਰਨਰੀ ਡਾਕਟਰਾਂ ਦੀਆਂ ਕਿੰਨੀਆਂ ਕੁ ਪੋਸਟਾਂ ਨਿਕਲਦੀਆਂ ਨੇ?
हाँ, पशुपालन विभाग में बहुत निकलती है पोस्ट, अलग अलग डेयरी में निकलती हैं।
ਅੱਛਾ। ਹੂੰ
और अभी 2 साल में क्रेज देखें तो अपने हिंदुस्तान में डिफेंस में भी है।
ਹੂੰ ਤਾਂ ਗੱਲ ਇਹ ਨਹੀਂ ਗੀ ਕਿ ਯਾਰ ਕੰਮ ਕੋਈ ਕਰ ਲਿਆ ਤਾਂ ਉਹਨੂੰ ਛੱਡ ਦਿਓ ਜਾਂ ਵਿਹਲੇ ਆ ਤਾਂ ਨਹੀਂ veterinary doctor ਆ ਤਾਂ ਹੋਰ ਕੋਈ ਕੰਮ ਨਾ ਕੀਤਾ। ਤਾਂ ਮਤਲਬ ਗੱਲ ਇਹ ਹੈ ਵੀ ਉਹ ਪਾਰਟ ਟਾਈਮ ਜੋਬ ਤੁਹਾਨੂੰ ਕਰਨੀ ਪਊਗੀ।
ਕਿਸੇ ਵੀ ਤਰੀਕੇ ਨਾਲ ਤੁਹਾਨੂੰ ਉਹਨਾਂ ਕਿੱਤਿਆਂ ਨਾਲ ਜੁੜਨਾ ਪਊਗਾ। ਪੁਸ਼ਤੈਨੀ ਕਿੱਤਿਆਂ ਨੂੰ ਵੀ ਜੇ ਅਸੀਂ ਛੱਡਦੇ ਹਾਂ ਤਾਂ ਉਹ ਸ਼ਾਇਦ ਸਾਡੇ ਵਾਸਤੇ ਘਾਤਕ ਸਿੱਧ ਹੁੰਦਾ, ਪਰ ਪੁਸ਼ਤੈਨੀ ਕਿੱਤਿਆਂ ਨੂੰ ਨਾਲ ਨਾਲ ਜੇਕਰ ਅਸੀਂ ਜੋੜ ਕੇ ਜੁੜ ਕੇ ਚੱਲਾਂਗੇ ਉਹਨਾਂ ਨਾਲ, ਤਾਂ ਸਾਨੂੰ ਜਿਹੜਾ ਜੀਵਨ ਜਿਉਣ ਦਾ, ਜ਼ਿੰਦਗੀ ਜਿਉਣ ਦਾ ਢੰਗ ਵੀ ਆਊਗਾ। ਤੇ ਇਹ ਬਾਈ ਰਾਜ ਕੁਮਾਰ ਜੀ ਸੀ, ਇਹਨਾਂ ਦਾ ਹੋਟਲ ਹੈ। ਇਹਨਾਂ ਦੇ ਸ਼ਾਇਦ ਹੋ ਸਕਦਾ ਪਾਪਾ ਜਾਂ ਦਾਦਾ ਚਲਾਉਂਦੇ ਹੋਣ। ਇਹਨਾਂ ਦੀ ਪਿੱਛੇ ਹੀ ਜ਼ਮੀਨ ਹੈ ਤੇ ਉਸੇ ਜ਼ਮੀਨ ਦੇ ਵਿੱਚ ਹੀ ਹੋਟਲ ਬਣਾਇਆ ਇਹਨਾਂ ਨੇ। ਤੇ ਹੋਟਲ ਦੀਆਂ ਵੀਡੀਓ ਅਸੀਂ ਤੁਹਾਨੂੰ ਥੋੜ੍ਹਾ ਜਿਹਾ ਬਾਅਦ ਦੇ ਵਿੱਚ ਇਸ ਵੀਡੀਓ ਦੇ ਵਿੱਚ ਦਿਖਾ ਦਿਆਂਗੇ ਕਿ ਕਿਸ ਤਰ੍ਹਾਂ ਦਾ ਹੋਟਲ ਹੈ ਜਿਹੜਾ ਇਹ ਲక్ష్ਮਣਗੜ੍ਹ ਤੋਂ ਤੇ ਫਤਿਹਪੁਰ ਦੇ ਵਿਚਾਲੇ ਹੈ ਇਹ। ਤੇ ਪਿੰਡ ਕਿਹੜਾ ਦੱਸਿਆ ਸੀ ਬਾਈ ਤੁਸੀਂ? ਪਿੰਡ ਗਾਂਵ ਕੌਣ ਸਾ ਹੈ ਇਹ?
Alkhpura Godaram.
Alagpura Godaram ਪਿੰਡ ਹੈ ਇਹ Rajsthan ਦਾ। ਤੇ ਬਾਕੀ ਦੀ ਗੱਲ।